ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਦੋ ਜਨਵਰੀ ਦਾ ਅੱਜ ਦਿਨ ਹੈ ਤੇ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਦੇਣੀ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ ਜੀ, ਇਸ ਵੇਲੇ ਵੱਡੇ ਪੱਧਰ ਤੇ ਸੰਘਣੀ ਧੁੰਦ ਜਿਹੜੀ ਆ ਛਾਈ ਹੋਈ ਹੈ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਦੀ ਚਾਦਰ ਉੱਪਰਲੇ ਪੱਧਰ ਦੇ ਅਸਮਾਨ ਤੇ ਜਿਹੜੀ ਆ ਛਾਈ ਹੋਈ ਹੈ। ਹਰਿਆਣੇ ਦੇ ਲਗਭਗ ਸਾਰੇ ਖੇਤਰ, ਰਾਜਸਥਾਨ ਦੇ ਲਗਭਗ ਮੱਧ ਹਰਿਆਣੇ ਤੋਂ ਉੱਤਰੀ ਹਰਿਆਣਾ, ਪੱਛਮੀ ਹਰਿਆਣਾ ਤੇ ਪੂਰਬੀ ਹਰਿਆਣੇ ਦੇ ਖੇਤਰ, ਮੱਧ ਪ੍ਰਦੇਸ਼ ਦੇ ਬਹੁਤੇ ਖੇਤਰ, ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ ਅਤੇ ਇੱਧਰ ਅੱਜ ਬਿਹਾਰ ਅਤੇ ਮੱਧ ਪ੍ਰਦੇਸ਼ ਦੇ ਖੇਤਰਾਂ ਤੱਕ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਖਾਸ ਕਰ ਉੱਤਰ ਪੂਰਬੀ ਭਾਗਾਂ ਤੱਕ ਧੁੰਦ ਜ਼ਮੀਨੀ ਪੱਧਰ 'ਤੇ ਤਾਂ ਘੱਟ ਹੈ, ਜ਼ਮੀਨੀ ਪੱਧਰ 'ਤੇ ਹੋਏਗੀ ਕੁਝ ਖੇਤਰਾਂ ਦੇ ਵਿੱਚ ਅਤੇ ਬਾਕੀ ਅਸਮਾਨ 'ਤੇ ਧੁੰਦ ਦੀ ਚਾਦਰ ਛਾਈ ਹੋਈ ਹੈ। ਧੁੱਪ ਲੱਗਣ ਦੇ ਆਸਾਰ ਬਿਲਕੁਲ ਨਾ ਮਾਤਰ ਹੋਣਗੇ ਅੱਜ ਅਤੇ ਬਹੁਤੇ ਖੇਤਰਾਂ ਦੇ ਵਿੱਚ ਕੋਲਡ ਡੇ ਲੱਗੇਗਾ, ਯਾਨੀ ਕਿ ਟੈਂਪਰੇਚਰ ਹੇਠਾਂ ਹੀ ਰਹਿਣਗੇ ਦਿਨਾਂ ਦੇ। ਅਤੇ ਅੱਜ ਹਵਾਵਾਂ ਜਿਹੜੀਆਂ ਨੇ, ਸੀਤ ਹਵਾਵਾਂ ਆਪਣੇ ਜੋਬਨ 'ਤੇ ਹੋਣਗੀਆਂ, ਆਪਣੇ ਜਿਹੜੀ ਪੀਕ 'ਤੇ ਹੋਣਗੀਆਂ ਅਤੇ ਠੰਡ ਹੁਣ ਪੀਕ 'ਤੇ ਜਾ ਰਹੀ ਹੈ, ਯਾਨੀ ਕਿ ਜ਼ਬਰਦਸਤ ਠੰਡ ਦਾ ਅਟੈਕ ਹੈ ਜਿਹੜਾ ਉਹ ਹੁਣ ਆਪਾਂ ਨੂੰ ਵੇਖਣ ਨੂੰ ਮਿਲੇਗਾ। ਸੋ ਜਿਹੜਾ ਸਿਸਟਮ ਅੱਗੇ ਕੂਚ ਕਰ ਚੁੱਕਾ, ਭਾਰੀ ਮੀਂਹ ਹਲੇ ਪਹਾੜਾਂ ਦੇ ਵਿੱਚ ਲੱਗ ਸਕਦੇ ਨੇ, ਹੇਠਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਪਿਛਲੇ ਦੋ ਦਿਨਾਂ ਤੋਂ ਜਾਰੀ ਆ ਉੱਪਰਲੇ ਪੱਧਰ ਦੇ ਹਿਮਾਚਲ, ਉੱਤਰਾਖੰਡ, ਜੰਮੂ ਦੇ, ਅਤੇ ਉਹਦਾ ਅਸਰ ਹੈ ਜਿਹੜਾ ਹੁਣ ਮੈਦਾਨਾਂ ਦੇ ਵਿੱਚ ਠੰਡੀਆਂ ਹਵਾਵਾਂ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲੇਗਾ। ਸੋ ਠੰਡੀਆਂ ਹਵਾਵਾਂ ਕੂਚ ਕਰਨਗੀਆਂ ਥੱਲੇ ਮੈਦਾਨਾਂ ਨੂੰ, ਬਾਕੀ ਰਹਿੰਦੀ ਕਸਰ ਇਹ ਧੁੰਦਾਂ ਪੂਰੀਆਂ ਕਰਨਗੀਆਂ, ਜਿਹਦੇ ਨਾਲ ਹੁਣ ਠੰਡ ਪੂਰੇ ਪੀਕ 'ਤੇ ਰਹੇਗੀ ਅਤੇ ਆਉਂਦੇ ਜਿਹੜੇ ਦਿਨ, ਅੱਜ ਦਾ ਦਿਨ ਅਤੇ ਆਉਂਦੇ ਦਿਨ ਠੰਡੇ ਹੋਣ ਜਾ ਰਹੇ ਨੇ। ਸੋ ਅਲਰਟ ਮੌਸਮ ਵਿਭਾਗ ਨੇ ਜਿਹੜੇ ਆ ਠੰਡ ਨੂੰ ਲੈ ਕੇ ਜਾਰੀ ਕੀਤੇ ਨੇ ਅਤੇ ਕੋਲਡ ਵੇਵ ਨੂੰ ਵੀ ਲੈ ਕੇ ਜਾਰੀ ਕੀਤੇ ਨੇ, ਧੁੰਦਾਂ ਨੂੰ ਵੀ ਲੈ ਕੇ ਜਾਰੀ ਕੀਤੇ ਨੇ। ਏਅਰ ਕੁਆਲਿਟੀ ਦੀ ਗੱਲ ਕਰਦੇ ਹਾਂ, ਹਾਲੇ ਕੋਈ ਵੱਡੀ ਰਾਹਤ ਏਅਰ ਕੁਆਲਿਟੀ ਤਾਂ ਨਹੀਂ ਹੈ। ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਹੈ ਜਿਹੜਾ ਘੁੰਮ ਰਿਹਾ, ਯਾਨੀ ਕਿ ਹਵਾ ਪ੍ਰਦੂਸ਼ਣ ਤੋਂ ਵੀ ਹਾਲੇ ਕੋਈ ਰਾਹਤ ਨਹੀਂ ਹੈ। ਸੋ ਇਸ ਲਈ ਆਪਣਾ ਬਚਾਅ ਤੁਸੀਂ ਠੰਡ ਤੋਂ ਜ਼ਰੂਰ ਰੱਖਣਾ। ਅਤੇ ਅੱਜ ਅਸੀਂ ਇਹ ਦੇਖ ਸਕਦੇ ਹਾਂ ਕਿ ਵੱਡੇ ਪੱਧਰ 'ਤੇ ਧੁੰਦਾਂ ਛਾਈਆਂ ਹੋਈਆਂ ਨੇ ਅਤੇ ਅੱਜ ਧੁੱਪ ਲੱਗਣ ਦੇ ਆਸਾਰ ਨਾ ਮਾਤਰ ਨੇ। ਜੇਕਰ ਕਿਤੇ ਧੁੰਦ ਪਾਟ ਜਾਂਦੀ ਹੈ ਕੁਛ ਖੇਤਰਾਂ ਦੇ ਵਿੱਚ, ਉੱਥੇ ਧੁੱਪ ਲੱਗ ਸਕਦੀ ਹੈ, ਵੈਸੇ ਧੁੱਪ ਲੱਗਣ ਦੇ ਆਸਾਰ ਘੱਟ ਹੀ ਨੇ ਅੱਜ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।